ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਵਾਂਗੇ ਸ਼ਹਿਰ ਅਲਵਰ ਦਾ Bala Qila। ਤੇ ਇਸ ਕਿਲ੍ਹੇ ਦੀ ਦੋਸਤੋ ਇੱਥੋਂ ਐਂਟਰੀ ਹੁੰਦੀ ਆ। ਇੱਥੋਂ ਕੋਈ 50-60 ਰੁਪਏ ਦੀ ਜਿਹੜੀ ਐਂਟਰੀ ਫੀਸ ਲੱਗਣ ਤੋਂ ਬਾਅਦ ਤੁਸੀਂ ਇੱਥੋਂ ਐਂਟਰ ਕਰਕੇ ਤੇ ਲਗਭਗ 6 ਕਿਲੋਮੀਟਰ ਅੱਗੇ ਇੱਕ ਉੱਚੀ ਪਹਾੜੀ ਤੇ ਇਹ ਜਿਹੜਾ ਕਿਲ੍ਹਾ ਬਣਿਆ ਹੋਇਆ ਹੈ। ਤੇ ਇਹ ਜਿਹੜਾ ਰਸਤਾ ਉੱਚਾ ਪਹਾੜੀ ਤੇ ਕਿਲ੍ਹਾ ਹੋਣ ਕਰਕੇ ਤੇ ਕਾਫੀ ਘੁੰਮ ਘੁਮਾ ਕੇ 6 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਤੇ ਆਪਾਂ ਉੱਥੇ ਪਹੁੰਚਦੇ ਹਾਂ। ਇਸ ਕਿਲ੍ਹੇ ਦੇ ਦੋਸਤੋ ਜਿਹੜੇ 6 ਵੱਖ-ਵੱਖ ਐਂਟਰੀ ਦਵਾਰ ਨੇ, ਜਿਸ ਤਰ੍ਹਾਂ ਇਹਦੇ ਉੱਪਰ ਤੁਸੀਂ ਪੜ੍ਹਿਆ ਕਿ ਜੈਪੋਲ ਲਿਖਿਆ ਹੈ, ਇਹ ਜਿਹੜੇ 6 ਦਵਾਰ ਨੇ ਉਹਨਾਂ ਨੂੰ ਨਾਮ ਦਿੱਤੇ ਹੋਏ ਨੇ ਚਾਂਦ ਪੋਲ, ਸੂਰਜ ਪੋਲ, ਕ੍ਰਿਸ਼ਨ ਪੋਲ, ਲਕਸ਼ਮਣ ਪੋਲ, ਅੰਧੇਰੀ ਗੇਟ ਤੇ ਜੈਪੋਲ, ਜਿੱਥੋਂ ਆਪਾਂ ਐਂਟਰ ਕਰਕੇ ਆਏ ਹਾਂ। ਤੇ ਇਹ ਕਿਲ੍ਹੇ ਦਾ ਦੋਸਤੋ ਜਿਹੜਾ ਬਾਹਰਲਾ ਗੇਟ ਆ, ਜਿਹੜਾ ਮੁੱਖ ਇਹਦੀ ਐਂਟਰੀ ਇਸ ਕਿਲ੍ਹੇ ਦੀ ਇਸ ਦਰਵਾਜ਼ੇ ਤੋਂ ਹੁੰਦੀ ਆ। ਇਹ ਜਿਹੜਾ ਕਿਲ੍ਹਾ ਇਸ ਦਾ ਨਾਮ Bala Qila ਹੈ ਤੇ ਇਸ ਨੂੰ ਅਲਵਰ ਕਿਲ੍ਹੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਰਾਜਸਥਾਨ ਦੇ ਸ਼ਹਿਰ ਅਲਵਰ ਦੇ ਵਿੱਚ ਆ ਤੇ ਅਲਵਰ ਸ਼ਹਿਰ ਤੋਂ ਲਗਭਗ 6-7 ਕਿਲੋਮੀਟਰ ਇਸ ਦੀ ਦੂਰੀ ਆ। 1492 ਈਸਵੀ ਦੇ ਵਿੱਚ ਇਸ ਨੂੰ ਹਸਨ ਖਾਂ ਮੇਵਾਤੀ ਨੇ ਬਣਵਾਇਆ ਸੀ ਤੇ ਇਸ ਦੀ ਜਿਹੜੀ ਸਮੁੰਦਰ ਤਲ ਤੋਂ ਉਚਾਈ ਉਹ 1960 ਫੁੱਟ ਆ। ਇਹ ਇੱਥੇ ਜਿਹੜੀਆਂ ਪੁਰਾਣੇ ਤੋਪਾਂ ਵਗੈਰਾ ਨੇ ਜਾਂ ਜਿਹੜੀਆਂ ਪੁਰਾਣੀਆਂ ਜਿੰਨੀਆਂ ਵੀ ਚੀਜ਼ਾਂ ਨੇ ਵਿਰਾਸਤ ਦੀਆਂ, ਉਹ ਸਾਰੀਆਂ ਇੱਥੇ ਸਾਂਭੀਆਂ ਹੋਈਆਂ ਨੇ। ਤੁਹਾਨੂੰ ਅੱਗੇ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹ ਵੱਖ-ਵੱਖ ਜਿਹੜੀਆਂ ਤੋਪਾਂ ਸੀ ਉਸ ਟਾਈਮ ਦੇ ਵਿੱਚ ਵਰਤੀਆਂ ਜਾਂਦੀਆਂ, ਇਹ ਸਾਰੀਆਂ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਅੱਗੇ ਅੱਗੇ ਦੇਖ ਰਹੇ ਹੋ। ਇਹ ਸਾਰੀ ਕਾਫੀ ਲੰਬੀ ਲਾਈਨ ਆ ਕਮਰਿਆਂ ਦੀ ਜਿਨ੍ਹਾਂ ਦੇ ਵਿੱਚ ਇਹ ਖੜ੍ਹੀਆਂ ਕੀਤੀਆਂ ਨੇ ਤੇ ਅੱਗੇ ਸ਼ੀਸ਼ੇ ਲਾ ਕੇ ਇਹਨਾਂ ਨੂੰ ਕਵਰ ਕੀਤਾ ਹੋਇਆ ਤਾਂ ਕਿ ਕੋਈ ਵੀ ਇਹਨਾਂ ਨੂੰ ਹੱਥ ਵਗੈਰਾ ਨਾ ਲਗਾਵੇ। ਇਹ ਤੁਸੀਂ ਦੋਸਤੋ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਸਾਰੀ ਲੰਬੀ ਲਾਈਨ ਆਪਾਂ ਉੱਥੋਂ ਸਟਾਰਟ ਕੀਤਾ ਸੀ। ਉਸ ਤੋਂ ਬਾਅਦ ਕੁਛ ਹਥਿਆਰ ਆ ਜਿਹੜੇ ਆਪਾਂ ਇਸ ਪਾਸੇ ਦੇਖ ਰਹੇ ਹਾਂ, ਇਹਦੇ ਵਿੱਚ ਜਿਹੜੇ ਤੀਰ ਵਗੈਰਾ ਜਾਂ ਬੰਦੂਕਾਂ ਵਗੈਰਾ ਸੀ ਉਹ ਸਾਰੀਆਂ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਆਪਾਂ ਕਿਲ੍ਹੇ ਦਾ ਜਿਹੜਾ ਹੇਠਲਾ ਫਲੋਰ ਆ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਦੋਸਤੋ ਇਹ 8 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਬਹੁਤ ਵੱਡਾ ਕਿਲ੍ਹਾ ਹੈ ਤੇ ਦੁਸ਼ਮਣ ਤੇ ਕਹਿੰਦੇ ਗੋਲੀਆਂ ਚਲਾਉਣ ਦੇ ਲਈ ਖਾਸ ਤੌਰ ਤਰੀਕੇ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਸੀ। ਦੁਸ਼ਮਣ ਤੇ ਗੋਲੀਆਂ ਚਲਾਉਣ ਲਈ ਕਹਿੰਦੇ ਕਿਲ੍ਹੇ ਦੇ ਦੀਵਾਰ ਦੇ ਵਿੱਚ ਕਰੀਬ 500 ਜਿਹੜੇ ਛੇਕ ਰੱਖੇ ਹੋਏ ਆ ਕਿ ਜਿੱਥੋਂ ਬੰਦੂਕ ਰੱਖ ਕੇ ਗੋਲੀਆਂ ਚਲਾਈਆਂ ਜਾ ਸਕਦੀਆਂ ਨੇ। ਅਤੇ 1775 ਈਸਵੀ ਵਿੱਚ ਰਾਜਪੂਤ ਪ੍ਰਤਾਪ ਸਿੰਘ ਨੇ ਇਸ ਕਿਲ੍ਹੇ ਤੇ ਕਬਜ਼ਾ ਕਰ ਲਿਆ ਅਤੇ ਇਸ ਸਮੇਂ ਅਲਵਰ ਸ਼ਹਿਰ ਦੀ ਉਹਨਾਂ ਨੇ ਨੀਂਹ ਰੱਖੀ ਸੀ। ਇਸ ਕਿਲ੍ਹੇ ਦੇ ਵਿੱਚ ਇੱਕ ਰਾਤ ਜਹਾਂਗੀਰ ਵੀ ਰੁਕਿਆ। ਉਹ ਜਿਸ ਕਮਰੇ ਵਿੱਚ ਰੁਕਿਆ ਉਸ ਨੂੰ ਸਲੀਮ ਮਹਿਲ ਕਿਹਾ ਜਾਂਦਾ ਹੈ।
ਇਹ ਸਭ ਤੋਂ ਵੱਡੇ ਕਿਲ੍ਹਿਆਂ ਦੇ ਵਿੱਚ ਗਿਣਿਆ ਜਾਂਦਾ ਤੇ ਇਸ ਦੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ 6 ਪ੍ਰਵੇਸ਼ ਦੁਆਰ ਨੇ, ਜਿਹੜੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹ ਸਾਰੀ ਦੂਰ ਦੂਰ ਤੱਕ ਚਾਰ ਦੀਵਾਰੀ ਲਗਭਗ 8 ਕਿਲੋਮੀਟਰ ਦੇ ਵਿੱਚ ਇਸ ਨੂੰ ਕਵਰ ਕੀਤਾ ਹੋਇਆ ਹੈ। ਇਹ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ। ਇਹ ਸਾਰੀ ਜਿਹੜੀ ਕਿਲ੍ਹੇ ਦੀ ਪਹਾੜੀ ਦੇ ਉੱਪਰ ਚਾਰ ਦੀਵਾਰੀ ਕਰਕੇ ਕਵਰ ਕੀਤਾ ਹੈ। ਇੱਥੋਂ ਦੋਸਤੋ ਆਪਾਂ ਐਂਟਰੀ ਕੀਤੀ ਸੀ, ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਥੱਲੇ 6 ਕਿਲੋਮੀਟਰ ਹੈ ਇੱਥੋਂ। ਇਹ ਸਾਹਮਣੇ ਜਿਹੜੀਆਂ ਸਾਰੀਆਂ ਪਹਾੜੀਆਂ ਨਜ਼ਰ ਆ ਰਹੀਆਂ ਨੇ ਤੇ ਪਹਾੜੀਆਂ ਦੇ ਵਿੱਚ ਜਿਹੜੇ ਛੋਟੇ-ਛੋਟੇ ਪਿੰਡ ਨੇ, ਇਹ ਸਾਰੀ ਜਿਹੜੀ ਇਸ ਦੀ ਐਂਟਰੀ ਆ ਉਹ ਤੁਸੀਂ ਦੋਸਤੋ ਦੇਖ ਰਹੇ ਹੋ। ਬਹੁਤ ਖੂਬਸੂਰਤ ਤੇ ਬਹੁਤ ਪੁਰਾਣਾ ਕਿਲ੍ਹਾ ਹੈ ਦੋਸਤੋ ਇਹ ਅਲਵਰ ਸ਼ਹਿਰ ਦਾ। ਇਹ ਸਾਰਾ ਜਿਹੜਾ ਸਾਹਮਣੇ ਅਲਵਰ ਸ਼ਹਿਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਥੋਂ ਕੋਈ ਦੂਰੀ ਜ਼ਿਆਦਾ ਨਹੀਂ ਹੈ, ਪਰ ਇਹ ਸਭ ਤੋਂ ਉੱਚੀ ਪਹਾੜੀ ਤੇ ਬਣਿਆ ਹੋਇਆ ਹੈ। ਸਾਹਮਣੇ ਸਾਰਾ ਜਿਹੜਾ ਅਲਵਰ ਸ਼ਹਿਰ ਆ ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਬਿਲਕੁਲ ਇਸ ਦੇ ਸਾਹਮਣੇ ਸ਼ਹਿਰ ਆ ਸਾਰਾ ਤੇ ਇਹ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇੱਥੇ ਜਿਹੜੇ ਛੋਟੇ-ਛੋਟੇ ਪਿੰਡ ਨੇ ਉਹ ਨਜ਼ਰ ਆ ਰਹੇ ਆ। ਇਹ ਦੋਸਤੋ ਤੁਸੀਂ ਅੰਦਰ ਤੋਂ ਵਿਊ ਦੇਖ ਰਹੇ ਹੋ। ਇਸ ਦੀ ਜਿਹੜੀ ਛੱਤਾਂ ਦਾ ਡਿਜ਼ਾਈਨ ਆ ਉਹ ਦੇਖੋ ਕਿੰਨੀਆਂ ਖੂਬਸੂਰਤ ਤਰੀਕੇ ਦੇ ਨਾਲ ਨੇ ਜਿਹੜੀਆਂ ਇਸ ਦੀਆਂ ਛੱਤਾਂ ਬਣਾਈਆਂ ਗਈਆਂ ਨੇ। ਇਹ ਸਾਰਾ ਜਿਹੜਾ ਆਪਾਂ ਅੰਦਰ ਤੋਂ ਵਿਊ ਦੇਖ ਰਹੇ ਹਾਂ, ਬਹੁਤ ਸੋਹਣੀ ਜਿਹੜੀ ਇਸ ਦੀ ਮੀਨਾਕਾਰੀ ਕੀਤੀ ਗਈ ਆ ਤੇ ਇਹ ਕਾਫੀ ਵੱਡਾ ਕਿਲ੍ਹਾ ਹੈ। ਅਗਰ ਤੁਸੀਂ ਵੀ ਕਦੇ ਅਲਵਰ ਸ਼ਹਿਰ ਦੇ ਵਿੱਚ ਆਓ ਤਾਂ ਜ਼ਰੂਰ Bala Qila ਦੇਖ ਕੇ ਜਾਓ। ਇਹ ਬਹੁਤ ਵੱਡਾ ਤੇ ਪੁਰਾਤਨ ਕਿਲ੍ਹਾ ਹੈ। ਇਹ ਸਾਰਾ ਜਿਹੜਾ ਇਸ ਦਾ ਅੰਦਰ ਵੱਖ-ਵੱਖ ਤਰ੍ਹਾਂ ਦੇ ਇਸ ਦੇ ਡਿਜ਼ਾਈਨ ਨੇ। ਤੇ ਦੋਸਤੋ ਇਹਦੇ ਵਿੱਚ ਜਿਹੜੇ ਅੱਗੇ ਤੁਹਾਨੂੰ ਵੀਡੀਓ 'ਚ ਆਪਾਂ ਦਿਖਾਵਾਂਗੇ, ਕਮਰੇ ਇਸ ਤਰ੍ਹਾਂ ਦੇ ਨੇ ਕਿ ਪਤਾ ਹੀ ਨਹੀਂ ਲੱਗਦਾ ਆਪਾਂ ਕਿਹੜੇ ਪਾਸਿਓਂ ਐਂਟਰੀ ਕਰ ਰਹੇ ਹਾਂ ਤੇ ਕਿਸ ਪਾਸੇ ਦੀ ਨਿਕਲ ਰਹੇ ਹਾਂ। ਇਹ ਤੁਹਾਨੂੰ ਉੱਪਰੋਂ ਅਸੀਂ ਜਿਹੜਾ ਗਰਾਊਂਡ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸਾਰਾ ਜਿਹੜਾ ਸ਼ਹਿਰ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਵਿੱਚ। ਇਹ ਕਿਲ੍ਹੇ ਦੀ ਜਿਹੜੀ ਤੁਸੀਂ ਅੰਦਰ ਦੀ ਸਾਰੀ ਮੀਨਾਕਾਰੀ ਉਹ ਦੇਖ ਰਹੇ ਹੋ, ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਇਸ ਨੂੰ ਬਣਾਇਆ ਗਿਆ ਹੈ। ਤੇ ਹੁਣ ਇਹ ਜਿਹੜਾ ਕਿਲ੍ਹਾ ਹੈ ਦੋਸਤੋ, ਇਹ ਰਾਜਸਥਾਨ ਗੌਰਮੈਂਟ ਦੇ ਅੰਡਰ ਆ ਤੇ ਤੁਸੀਂ ਇੱਥੋਂ ਜਿਹੜੀ ਐਂਟਰੀ ਗੇਟ ਤੋਂ ਉੱਥੋਂ ਟਿਕਟ ਲੈ ਕੇ ਤੇ ਇਸ ਨੂੰ ਦੇਖ ਸਕਦੇ ਹੋ। ਸਵੇਰੇ ਲਗਭਗ 9-10 ਵਜੇ ਤੋਂ ਲੈ ਕੇ ਸ਼ਾਮ ਨੂੰ 4-5 ਵਜੇ ਤੱਕ ਇਹ ਕਿਲ੍ਹਾ ਹੈ, ਉੱਥੇ ਕੋਈ ਵੀ ਜਿਹੜਾ ਉਹ ਘੁੰਮਣ ਜਾ ਸਕਦਾ ਹੈ, ਇਸ ਨੂੰ ਦੇਖਣ ਜਾ ਸਕਦੇ ਆ। ਇਹ ਦੂਸਰਾ ਸਾਈਡ ਤੁਹਾਨੂੰ ਇਸੇ ਕਿਲ੍ਹੇ ਦਾ ਜਿਹੜਾ ਦੂਜਾ ਹਿੱਸਾ ਉਹ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹ ਵੀ ਇਸ ਦਾ ਜਿਹੜਾ ਵਿਊ ਆ ਬਹੁਤ ਅੰਦਰੋਂ ਸ਼ਾਨਦਾਰ ਆ। ਕੁਛ ਕੁ ਚੀਜ਼ਾਂ ਨੇ ਜਿਹੜੀਆਂ ਇਸ ਦੀਆਂ ਟੁੱਟੀਆਂ ਨੇ। ਇਹ ਜਿਹੜਾ ਆਪਾਂ ਤੁਹਾਨੂੰ ਪੋਲ ਦਿਖਾਇਆ ਸੀ ਜਿੱਥੋਂ ਆਪਾਂ ਐਂਟਰ ਕੀਤੇ ਸੀ, ਉਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਸੀ।
ਇਹ ਇਸ ਦੀ ਬੈਕ ਸਾਈਡ ਆ। ਇਹ ਵੀ ਦੇਖੋ ਦੋਸਤੋ, ਜਿਹੜੀ ਦੀਵਾਰ ਆ ਇਹ ਨਾਲ ਨਾਲ ਸਾਰੀ ਪਹਾੜੀ ਦੇ ਘੁੰਮ ਰਹੀ ਆ ਤੇ ਇਹ 7-8 ਕਿਲੋਮੀਟਰ ਦੇ ਵਿੱਚ ਕਵਰ ਆ। ਇਹ ਇਸ ਦਾ ਜਿਹੜਾ ਅੰਦਰਲੇ ਪਾਸੇ ਦਰਵਾਜ਼ਾ ਹੈ, ਦਰਵਾਜ਼ੇ ਦੇ ਵਿੱਚ ਵੀ ਸੁਰੱਖਿਆ ਦੇ ਵਾਸਤੇ ਤੁਸੀਂ ਦੇਖੋ ਕਿ ਕਿੱਡੇ ਕਿੱਡੇ ਜਿਹੜੇ ਕਿੱਲ ਲੱਗੇ ਹੋਏ ਨੇ। ਇਹ ਸਾਹਮਣੇ ਆਪਾਂ ਮੇਨ ਜਿਹੜਾ ਕਿਲ੍ਹਾ ਉਸ ਦੇ ਵਿੱਚ ਇਸ ਸਮੇਂ ਐਂਟਰੀ ਕਰ ਰਹੇ ਹਾਂ। ਇਹ ਇਸ ਦਾ ਅੰਦਰਲਾ ਤੀਸਰਾ ਗੇਟ ਸੀ ਜਿੱਥੋਂ ਆਪਾਂ ਐਂਟਰ ਕਰਕੇ ਅੰਦਰ ਜਾ ਰਹੇ ਹਾਂ। ਇਹ ਦੇਖੋ ਇਸ ਦੀਆਂ ਕਿੰਨੀਆਂ ਵੱਡੀਆਂ ਵੱਡੀਆਂ ਤੇ ਚੌੜੀਆਂ ਜਿਹੜੀਆਂ ਦੀਵਾਰਾਂ ਨੇ, ਕਿੰਨੀ ਮਜ਼ਬੂਤੀ ਦੇ ਨਾਲ ਜਿਹੜਾ ਇਸ ਕਿਲ੍ਹੇ ਨੂੰ ਬਣਾਇਆ ਗਿਆ ਹੈ। ਇਹ ਦੋਸਤੋ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਤੁਹਾਨੂੰ ਪਸੰਦ ਤਾਂ ਆਵੇਗੀ ਤੇ ਅੱਗੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰਿਆ ਜੇ। ਇਹ ਦੂਸਰੇ ਪਾਸੇ ਦਾ ਜਿਹੜਾ ਅੰਦਰ ਸੀ ਤੇ ਆਓ ਤੁਹਾਨੂੰ ਇਹਦੇ ਅੰਦਰ ਦੇ ਜਿਹੜੇ ਕਮਰੇ ਉਹ ਵੀ ਆਪਾਂ ਦਿਖਾਉਣੇ ਆ, ਕਿਉਂਕਿ ਅੰਦਰਾਂ ਦੇ ਵਿੱਚ ਹਨੇਰਾ ਹੈ ਸਾਰਾ ਤਾਂ ਆਪਾਂ ਅੰਦਰ ਨਹੀਂ ਦਿਖਾ ਸਕਦੇ, ਪਰ ਜਿੱਥੇ ਤੱਕ ਰੋਸ਼ਨੀ ਆ ਉਹ ਤੁਹਾਨੂੰ ਕੁਝ ਅੰਦਰੋਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਇਹ ਤੁਸੀਂ ਦੇਖ ਰਹੇ ਸੀ ਅਲਵਰ ਦਾ ਬਾਲਾ ਕਿਲ੍ਹਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਦੋਸਤਾਂ ਦੇ ਨਾਲ ਲਾਜ਼ਮੀ ਕਰਿਓ। ਧੰਨਵਾਦ।